ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਠੀਕ ਹੈ ਜੀ, ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਦੋ ਆ ਜੀ।
ਦੋ, ਤੇ ਦੋਵੇਂ ਤਾਜ਼ੀਆਂ ਸੂਈਆਂ?
ਤਾਜ਼ੀਆਂ ਸੂਈਆਂ ਦੋਵੇਂ, ਇੱਕ ਤੇ ਬਿਲਕੁਲ ਬੌਲੇ ਤੇ ਅੱਜ ਹੀ ਸੂਈ ਆ।
ਇਹ ਅੱਜ ਹੀ ਸੂਈ ਆ।
ਹਾਂਜੀ।
ਇੱਕ ਮਗਰ ਕੱਟਾ,
ਇੱਕ ਮਗਰ ਕੱਟਾ ਤੇ ਇੱਕ ਮਗਰ ਕੱਟੀ।
ਠੀਕ ਆ, ਸਹੀ ਆ।
ਹਾਂਜੀ। ਤੇ ਉਹਨਾਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਵੀਡੀਓ ਵੇਖਦੇ ਆ, ਇੰਨਾ ਪਿਆਰ ਬਖਸ਼ਦੇ ਆ।
ਜੀ
ਹਾਲ ਚਾਲ ਹੀ ਵੀਰ ਕਈ ਪੁੱਛਦੇ ਆ ਫੋਨ ਲਾ ਕੇ, ਉਹਨਾਂ ਦਾ ਵੀ ਬਹੁਤ ਧੰਨਵਾਦ।
ਜੀ ਜੀ ਜੀ
ਜਿਹੜੇ ਵੀਡੀਓ ਵੇਂਦੇ ਉਹਨਾਂ ਬਹੁਤ ਹੱਥ ਜੋੜ ਕੇ ਮੰਨ ਲਓ ਧੰਨਵਾਦ ਉਹਨਾਂ ਦਾ।
ਠੀਕ ਹੈ, ਠੀਕ ਹੈ ਜੀ। ਐਡਰੈਸ ਵੀਰ ਜੀ ਦੱਸ ਦਿਓ ਆਪਣਾ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ,
ਆਪਾਂ ਨੂੰ ਇੱਥੋਂ ਅੰਮ੍ਰਿਤਸਰ ਪੈਂਤੀ ਕਿਲੋਮੀਟਰ ਆ ਤੇ ਜਲੰਧਰ ਪੰਜਾਬ ਆ ਜੀ, ਵਿਚਕਾਰ ਆ ਜੀ ਦੋਵਾਂ ਦੇ।
ਠੀਕ ਆ, ਸਹੀ ਹੈ।
ਹਾਂਜੀ, ਮੇਨ ਹਾਈਵੇ ਰੋਡ ਲਾਗੋਂ ਨਹੀਂ ਲੰਘਦਾ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਸ਼ੁਰੂਆਤ ਕੱਟੀ ਵਾਲੀ ਤੋਂ ਕਰੀਏ, ਕੱਟੇ ਵਾਲੇ ਤੋਂ ਕਰੀਏ?
ਨਹੀਂ, ਕੱਟੀ ਵਾਲੀ ਤੋਂ ਕਰੀਏ।
ਕੱਟੀ ਵਾਲੀ ਤੋਂ ਸ਼ੁਰੂਆਤ ਕਰੀਏ। ਠੀਕ ਆ ਵੀਰ ਜੀ, ਸੂਆ ਕਿੰਨਵਾਂ ਆਊਗਾ?
ਸੂਆ ਇਹਦਾ ਦੂਜਾ ਜੀ,
ਦੂਜਾ ਸੂਆ। ਤੇ ਸੂਈ ਅੱਜ ਹੀ ਆ?
ਅੱਜ ਹੀ ਸਵੇਰੇ ਸੂਈ ਆ ਜੀ, ਤੜਕੇ ਮੰਨ ਲਓ ਵੀ ਸੂਈ ਅੱਜ।
ਆਹ ਕੱਟੀ ਇਹਦੀ, ਕੱਟੀ ਵੀ ਬੜੀ ਸੋਹਣੀ ਆ। ਆਹ ਵੇਖੋ ਜੀ, ਕੱਟੀ ਮੜੀ ਠਾਓਗੇ ਵੀਰ ਜੀ? ਕੱਟੀ ਠਾ ਦਿਓ ਮੜੀ।
ਹਾਲ ਦਿੰਨੇ ਆ। ਕੱਟੀ ਵੀ ਪੂਰੀ ਮੰਨ ਲਓ ਕਾਇਮ ਆ ਜੀ, ਹਾਂ ਵੱਡੀ ਆ।
ਵ ਕੈਮ ਆ ਪੂਰੀ ਕੱਟੀ ਆ, ਨਾੜੂ ਨਾਲ ਆ। ਕੱਟੀ ਚੈੱਕ ਕਰੋ, ਕੱਟੀ ਪੂਰੀ ਨਸਲ ਦੀ ਕੱਟੀ ਆ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਨਾੜੂ ਅਜੇ ਨਾਲ ਹੀ ਆ ਤੇ ਅੱਜ ਹੀ ਸੂਈ ਆ। ਠੀਕ ਹੈ ਜੀ। ਤੇ ਸੂਆ ਦੂਜਾ ਵੀਰ ਜੀ।
ਸੂਆ ਦੂਜਾ।
ਤੇ ਬਾਕੀ ਥਣ ਵੇਖੀਏ ਤੇ ਥਣ ਬੜਾ ਸੋਹਣਾ ਲੱਗਿਆ।
ਥਣ ਇਹ ਵੇਖੋ ਵੀ ਕਮ ਸੇ ਕਮ ਗਿੱਠ ਅਗਲੇ ਥਣ ਦਾ ਨਾ ਗਿੱਠ ਦਾ ਫਰਕ ਆ ਜੀ,
ਆਹ ਵੇਖੋ, ਗਿੱਠ ਪੂਰੇ ਦਾ ਫਰਕ ਆ ਤੇ ਨਾੜਾਂ ਹਵਾਨੇ ਦੇ ਚੈੱਕ ਕਰ ਲਓ।
ਗਿੱਠ ਤੋਂ ਵੀ ਉੱਤੇ ਆ।
ਆਹ ਵੇਖੋ ਜੀ। ਤੇ ਵੀਰ ਜੀ ਕਿੰਨਾ ਕੁ ਵਾ ਬੋਲਾ ਇਹਦੇ ਕੋਲ?
ਬੋਲਾ ਵੀਰ ਜੀ ਇਸ ਟਾਈਮ ਛੇ ਮਤਲਬ ਆਈਡੀਆ ਹੀ ਆਏ ਵੀਰ, ਮਤਲਬ ਅੱਜ ਤਾਜੀ ਸੂਈ ਆ ਉਹ ਤੇ ਇੱਕ ਮਤਲਬ ਹੁੰਦਾ ਵਾ ਆਈਡੀਆ।
ਹਾਂਜੀ, ਤੁਸੀਂ ਚੋਇਆ ਥੋੜਾ ਬਹੁਤਾ ਕਿ ਨਹੀਂ?
ਹਾਂ ਚੋਇਆ ਜੀ, ਆਪਾਂ ਦੋ ਢਾਈ ਕਿਲੋ ਚੋਇਆ ਵਾ, ਕੁਛ ਬੱਚੇ ਨੂੰ ਜਗਾਇਆ।
ਠੀਕ ਆ, ਬੱਚੇ ਨੂੰ ਜਗਾਇਆ।
ਹਾਂ
ਬਾਕੀ ਜਿਹੜੇ ਭੈਣ ਭਰਾਵਾਂ ਨੂੰ ਪਤਾ ਵਾ ਵੀ ਤਾਜ਼ਾ ਸੂਆ ਤੇ ਫਿਰ ਖਾਲੀ।
ਘਰ ਵਾਲੇ ਨੇ ਜਦੋਂ ਤੁਰਦੀ ਆ ਨਾ ਝੋਟੀ ਆਪੇ ਪਤਾ ਲੱਗ ਜਾਣਾ। ਘਰ ਵਾਲੇ ਨੇ ਤੇ ਇਹ ਮਤਲਬ ਕਿਹਾ ਵੀ ਅਸੀਂ ਚੌਦਾਂ ਲੀਟਰ ਚੋਂਦੇ ਰਹੇ ਆ।
ਠੀਕ ਠੀਕ ਆ, ਵੀ ਚੌਦਾਂ ਲੀਟਰ ਦੁੱਧ ਚੋਇਆ ਵਾ।
ਹਾਂ ਤੇ ਆਪਾਂ ਮੁੱਲ ਉਹਨਾਂ ਕੀ ਕਰਨਾ ਵਾ, ਆਪਾਂ ਚੌਦਾਂ ਵਾਲਾ ਨਹੀਂ ਕਰਨਾ।
ਠੀਕ ਆ, ਵੀ ਜ਼ਿਆਦਾ ਨਹੀਂ ਤੇ ਦਸ ਬਾਰਾਂ ਕਿਲੋ ਤਾਂ ਚਵਾਊਗੀ।
ਹਾਂ ਦਸ ਚਵਾਜੇ ਜਾਂ ਬਾਰਾਂ, ਆਪਾਂ ਮੁੱਲ ਹੁਣ ਜਿਹੜਾ ਕਰਨਾ ਵਾ ਉਹ ਦਸ ਕੁ ਲੀਟਰ ਵਾਲਾ ਹੀ ਕਰਨਾ ਵਾ।
ਵੀ ਹੁਣ ਬੋਲੇ ਤੇ ਦੇਣੀ ਆ, ਜੇ ਦੁੱਧ ਤੇ ਕਰਦੀ ਫੇਰ ਮੁੱਲ ਹੋਰ ਕਰ ਦੋਗੇ ਹਨਾ।
ਹਾਂ ਹਾਂ ਬੋਲੇ ਤੇ ਦੇਣੀ ਆ। ਹਾਂ ਫੇਰ ਮੁੱਲ ਹੋਰ ਹੁੰਦਾ ਵਾ, ਹੁਣ ਤੇ ਆਪਾਂ ਥਣ ਵਗਦੇ ਦੇਣੇ ਆ ਜੀ।
ਠੀਕ ਠੀਕ ਆ ਜੀ।
ਹਾਂਜੀ
ਤੋਰੀਏ ਵੀਰ ਜੀ ਇਹਨੂੰ। ਬਾਕੀ ਤਾਜੀ ਸੂਈ ਆ, ਬੋਲਾ ਕੋਈ ਛੇ ਮੰਨ ਲੇ, ਸੱਤ ਮੰਨ ਲੇ, ਅੱਠ ਮੰਨ ਲੇ।
ਕੋਈ ਦੋ ਮੰਨ ਲੇ, ਕੋਈ ਚਾਰ ਮੰਨ ਲੇ, ਇਹ ਬੋਲੇ ਦਾ ਇੱਕ ਆਈਡੀਆ ਹੁੰਦਾ ਜੀ।
ਹਾਂ, ਆਈਡੀਆ ਹੁੰਦਾ ਵਾ। ਤੇ
ਇੱਕ ਸੂਏ ਡੰਗਰ ਦਾ ਵੀ ਜਿੱਦਾਂ ਆਈਡੀਆ ਹੁੰਦਾ ਤੇ ਇਹਦਾ ਵੀ ਆਈਡੀਆ ਹੀ ਆ।
ਮਗਰ ਕੱਟੀ ਪੂਰੇ ਕੱਦ ਕਾਠ ਦੀ ਵੀ ਸੋਹਣੀ ਆ, ਫੇਸ ਕੁਆਲਿਟੀ ਬੜੀ ਚੰਗੀ ਆ, ਥਣ ਬੜਾ ਸੋਹਣਾ।
ਮਗਰ ਕੱਟੀ ਘੋੜੀਆਂ ਵਾਲੀ ਤੋਰ ਆ ਜੀ,
ਅਗਲੇ ਥਣ ਦਾ ਜੇ ਗੱਲ ਗੈਪ ਦੀ ਕਰੀਏ ਤੇ ਤਕਰੀਬਨ ਇੱਕ ਫੁੱਟ ਦਾ ਹੀ ਗੈਪ ਹੋਣਾ।
ਇੱਕ ਫੁੱਟ ਦਾ ਹੀ ਆ। ਮੂੰਹ ਵੇਖੋ ਪੂਰੀ ਫੱਬਦੀ ਤੁਰੀ ਜਾਂਦੀ ਵੇ,
ਫੱਬ ਦੀ ਫੱਬ ਦੀ ਘੋੜੀ ਵਰਗੀ ਚਾਲ ਆ ਗਈ ਇਹਦੀ।
ਘੋੜੀ ਵਰਗੀ ਚਾਲ ਐ, ਉੱਚੀ ਲੰਮੀ ਆ।
ਹਵਾਨਾ ਚੈੱਕ ਕਰੋ ਜੀ ਕਰਮਾਂ ਵਾਲੀ ਦਾ, ਆਹ ਵੇਖੋ, ਐ
ਤੇ ਬਾਕੀ ਵੀਰ ਮੇਰੇ ਇੱਕ ਰਾਂ ਵੇਖ ਲਿਆ ਕਰਨ ਵੀਡੀਓ ਘੁਮਾ ਘਮੂ ਕੇ।
ਫਿਕਸ ਆਰਡਰ ਵਾਲੀ, ਜਿੱਦਾਂ ਕਹਿ ਦਿੰਦੇ ਨੇ ਗਾਈ ਫਿਕਸ ਆਰਡਰ ਵਾਲੀ ਹੁੰਦੀ ਆ। ਇੱਕ ਰਾਂ ਇੱਥੇ ਕਿ ਡੱਕਦੀ ਵੀਰ, ਇਹਦਾ ਹਵਾਨਾ ਚੰਗੀ ਤਰ੍ਹਾਂ ਦਿਖਾਈਏ। ਥਣ ਆ ਮਾੜੀ ਗਾਂਹ ਤੋਰ ਲਾ ਇੱਕ।
ਗੋਹਾ ਕਰਨ ਲੱਗੀ ਲੱਗਦਾ। ਆਹ ਵੇਖੋ ਥਣ ਵੇਖੋ ਇਹਦਾ ਪਹਿਲਾਂ, ਥਣ ਕਿਹੜਾ ਲੱਗਾ ਇਹਨੂੰ, ਕੀ ਚੀਜ਼ ਰੱਬ ਨੇ ਲਾਈ ਆ। ਆਹ ਵੇਖੋ ਜੀ ਕੁਆਲਿਟੀ ਥਣਾਂ ਦੀ ਚੈੱਕ ਕਰੋ, ਗੈਪ ਕਿੰਨਾ ਸੋਹਣਾ ਤੇ ਥਣ ਵੀ ਪੂਰਾ ਐ ਵਧੀਆ ਲੱਗਾ ਕੁਆਲਿਟੀ ਦਾ।
ਹਾਂਜੀ ਹਾਂਜੀ।
ਲੈ ਜਾਓ ਵੀਰ ਜੀ। ਬਾਕੀ ਮੱਝ ਜਿਹੜੀ ਆ ਚੈੱਕ ਕਰ ਲਓ, ਦੁੱਧ ਵੀ ਚੰਗਾ ਚਵਾਊਗੀ, ਸੋਹਣੀ ਪੂਰੀ ਆ ਜੀ, ਤਾਜੀ ਸੂਈ ਬਿਲਕੁਲ ਆ, ਮਗਰ ਕੱਟੀ, ਡਬਲ ਫਾਇਦਾ ਹੋਣਾ ਜੇ। ਮੁੱਲ ਬਿਲਕੁਲ ਵੀਰ ਨੇ ਜਾਇਜ਼ ਕਰਨਾ। ਦੁੱਧ ਦੀ ਗੱਲ ਕਰੀਏ ਤੇ ਵੀਰ ਜੀ ਕਿੰਨਾ ਕੁ ਚਵਾ ਜੂਗੀ?
ਦੁੱਧ ਵੀਰੇ ਘਰ ਵਾਲੇ ਦੇ ਕਹਿਣ ਦੇ ਨਾਲ ਉਹਨਾਂ ਦੇ ਚੌਦਾਂ ਚੋਇਆ, ਤੇ ਤੁਸੀਂ ਉਹਨਾਂ ਤੇ ਵੀ ਨਾ ਜਾਇਓ ਤੇ ਮੇਰੇ ਤੇ ਵੀ ਨਾ ਜਾਇਓ।
ਹਾਂਜੀ, ਠੀਕ ਆ। ਬਾਕੀ ਥਣ ਥਣ ਦੀ ਕੁਆਲਿਟੀ ਇੱਕ ਤਰ੍ਹਾਂ ਤੁਸੀਂ ਚੈੱਕ ਕਰ ਲਿਓ।
ਥਾਣ ਦਾ ਗੈਪ
ਬਾਕੀ ਹਵਾਨਾ ਜਿਹੜਾ ਵਾ ਥੋੜਾ ਧੱਕ ਅੱਗੇ ਨੂੰ ਜ਼ਿਆਦੀ ਆ ਹਨਾ ਮੱਝ ਦੀ, ਪਿੱਛੇ ਨੂੰ ਘੱਟ ਆ, ਬਾਕੀ ਹੈ ਚੰਗੀ ਆ।
ਅੱਗੇ ਨੂੰ ਜ਼ਿਆਦੀ। ਹਾਂ, ਤੇ ਬਾਕੀ ਇਹ ਆ ਵੀ ਆਪਣਾ ਡੰਗਰ ਜਿੱਡਾ ਹੈਗਾ ਵਾ ਓਡਾ ਵੀਡੀਓ ਤੋਂ ਆਈਡੀਆ ਲਾ ਲਿਆ ਕਰੋ।
ਜੀ ਜੀ ਜੀ।
ਐ ਐ ਰੁਕ ਕਰਕੇ ਨਾ, ਐ ਰੁਕ ਕਰਕੇ ਜੇ ਨਹੀਂ ਸਮਝ ਲੱਗਦੀ ਤੇ ਐਦਾਂ ਫੋਨ ਕਰਕੇ ਕੋ ਆਪਣੇ ਆਂਢੀਆਂ ਗਵਾਂਢੀਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਵਿਖਾ ਕੇ ਤੇ ਫਿਰ ਸਾਈ ਸੂਈ ਪਾਇਆ ਕਰੋ।
ਸਕਰੀਨ ਵੱਡੀ ਕਰਕੇ ਫੇਰ ਵੀਡੀਓ ਵੇਖਿਆ ਕਰੋ। ਜੀ ਜੀ। ਬਾਕੀ ਫੋਨ ਦੇ ਆਪਣੇ ਜਿਹੜੀ ਵੀਡੀਓ ਬਣੀ ਹੋਊਗੀ, ਡੰਗਰ ਵੱਡਾ ਛੋਟਾ ਨਹੀਂ ਨਜ਼ਰ ਆਊਗਾ।
ਡੰਗਰ ਵੱਡਾ ਛੋਟਾ ਨਹੀਂ ਵਿਖਾਵਾਂਗੇ,
ਇੱਥੇ ਆ ਕੇ ਜਿੱਦਾਂ ਦਾ ਤੁਸੀਂ ਵੀਡੀਓ ਤੇ ਵੇਖੋਗੇ ਤਾਂ ਦੂਣਾ ਹੀ ਲੱਗੂਗਾ, ਛੋਟ ਇਹ ਆ ਕਿ ਵੱਡਾ ਨਹੀਂ ਦਿਖੂਗਾ ਵੀ ਵੱਡਾ ਹੋ ਜਾਊਗਾ ਲਾਗੇ ਆਊਗੇ।
ਹਾਂ, ਵੱਡਾ ਨਹੀਂ ਦਿਖੂਗਾ। ਇਹ ਬੇਨਤੀ ਆ ਭੈਣ ਭਰਾਵਾਂ ਨੂੰ।
ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਤੇ ਜਿਹੜੇ ਹਿਸਾਬ ਨਾਲ ਸਫਾਈਆਂ ਝੋਟੀ ਦੇ ਤੇ ਦਿਲ ਤੇ ਕਰਦਾ ਵੀ ਲੱਖ ਕਰ ਲਈਏ।
ਹਾਂਜੀ, ਹੁਣ ਦਾ ਬੋਲੇ ਵਾਲਾ ਮੁੱਲ ਕਰ ਦਿਓ ਤੁਸੀਂ ਜਿਹੜਾ ਕਰਨਾ।
ਹਾਂ, ਬੋਲੇ ਵਾਲਾ ਹੀ ਕਰਾਂਗੇ।
ਹਾਂਜੀ ਹਾਂਜੀ।
ਮੁੱਲ ਅੱਸੀ, ਮਾਣ ਤਾਣ ਕਰ ਦਈਏ ਕਿ ਮੇਰਾ ਤੇ
ਕਿੰਨਾ ਕਰਨਾ? ਕਰ ਦਿਓ ਦੋ ਹਜ਼ਾਰ ਦਾ,
ਤਿੰਨ ਦਾ ਕਰ ਦਿੰਨੇ ਆ, ਸਤੱਤਰ ਦੀ।
ਸਤੱਤਰ ਦੀ, ਹਜ਼ਾਰ ਦਾ ਹੋਰ ਕਰ ਦੇ,
ਹਾਂ ਨਾ ਹੀ ਪਝੱਤਰ ਦੀ, ਛੋੜ ਛੱਪਾ ਹੀ ਹੋਣਾ ਉਹਦੇ ਚੋਂ।
ਛੋੜ ਕਰ ਦੇਂਗੇ ਵਿੱਚੋਂ। ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਬਾਕੀ ਇਹ ਮੁੱਲ ਇਹ ਮੁੱਲ ਉਹ ਕਰਤਾ ਵਾ ਵੀ ਇਹ ਦਸ ਲੀਟਰ ਚ ਵਾਜੇ, ਇਹ ਚ ਵਾਜੇ ਬਾਰਾਂ, ਚੌਦਾਂ ਵਾਲਾ ਨਹੀਂ ਕੀਤਾ ਮੈਂ।
ਜੀ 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 ਠੀਕ ਆ।
ਚੌਦਾਂ ਚ ਬਹੁਤ ਕੁਛ ਆ ਜਾਂਦਾ, ਚੌਦਾਂ ਲੀਟਰ
ਬਾਕੀ ਜਿੰਨੀਆਂ ਸਫਾਈਆਂ ਵਾ ਮੱਝ ਦੇ ਵਿੱਚ, ਮਗਰ ਕੱਟੀ ਆ ਤੇ ਮੁੱਲ ਜਿਹੜਾ ਵਾ, ਕੱਟੀ ਪੂਰੀ ਨਸਲ ਦੀ ਆ।
ਮਗਰ ਕੱਟੀ ਆ, ਕੱਟੀ ਵੀ ਬਹੁਤ ਸੋਹਣੀ ਆ ਨਸਲ ਦੀ, ਕਿਸੇ ਵੀਰ ਨੇ ਟੀਕਾ ਮੰਨ ਲਓ ਚੰਗਾ ਲਵਾਇਆ ਵਾ।
ਹੁਣੇ ਵੇਖ ਲਓ ਵੀ ਨਸਲ ਪੂਰੀ, ਟੀਕਾ ਚੰਗਾ ਵਾ। ਹਾਂਜੀ, ਚੰਗੇ ਟੀਕੇ ਦੀ ਕੱਟੀ ਆ, ਸੋਹਣੀ ਆ, ਨਿੱਕਾ ਮੂੰਹ, ਪਿੱਛੋਂ ਭਾਰੀ ਆ, ਹੁਣੇ ਹੀ ਕੱਟੀ। ਤੇ ਇਹ ਵੀ ਥਾਣ ਥੁਣੇ ਕਰਾਂ ਫੇਰ ਵੇਖ ਲਓ, ਬਹੁਤ ਹੀ ਸੋਹਣਾ ਵਾ, ਕੁਆਲਿਟੀ ਚੰਗੀ ਆ। ਹੁਣ ਆਪਾਂ ਦਿਖਾਉਂਦੇ ਆ ਦੂਜੇ ਨੰਬਰ ਵਾਲੀ, ਇਹਦਾ ਐਚ ਐਫ ਗਾਵਾਂ ਵਾਂਗੂ ਹਵਾਨਾ ਜਿਹੜਾ ਪਛਾਣ ਨੂੰ ਆ ਜੀ, ਤੇ ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਵੇਖੋ ਜੀ,
ਨਾ ਵੀਰ ਜੀ ਇਹਦੇ ਕੋਲ ਦੁੱਧ?
ਵਿਖਾਵੇ ਵਾਲਾ ਤੇ ਪੰਦਰਾਂ ਸੋਲਾਂ ਲੀਟਰ ਮੰਨ ਲਏ ਕੋਈ ਭਾਵੇਂ।
ਹਾਂਜੀ, ਠੀਕ ਆ।
ਹਾਂਜੀ, ਤੇ ਸੂਆ ਤੀਜਾ।
ਤੇ ਜੇ ਤੀਜਾ ਸੂਆ ਤੇ ਚਵਾਵਾਂ ਦੁੱਧ ਕਿੰਨਾ ਹੋਊਗਾ ਇਸ ਟਾਈਮ?
ਹਾਂਜੀ, ਤੇ ਧਾਰ ਹੈ ਰੂੰ ਵਰਗੀ ਪੋਲੀ, ਧਾਰ ਉਹਦੀ ਵੀ ਬਹੁਤ ਪੋਲੀ ਆ, ਉਹ ਦੱਸਣ ਦਾ ਚੇਤਾ ਭੁੱਲ ਗਿਆ।
ਠੀਕ ਆ ਠੀਕ ਆ।
ਹਾਂ, ਰੂੰ ਵਰਗੀ ਪੋਲੀ।
ਥਣਾ ਦੀ ਬਾਤ ਘਾਟ ਨਹੀਂ ਹੈਗੀ ਵੀਰ ਕੋਈ?
ਨਹੀਂ, ਕੋਈ ਗੱਲ ਨਹੀਂ, ਤਸੱਲੀ ਕਰਕੇ ਖੜਨਾ ਵੀਰ।
ਠੀਕ ਆ।
ਸੂਏ ਸਵਾਏ ਡੰਗਰ ਆ।
ਹਾਂਜੀ, ਇਹਦੇ ਵਿੱਚ ਤਾਂ ਕੋਈ ਲਾਮਾ ਹੀ ਨਹੀਂ ਹੈਗਾ ਵੀ
ਹਾਂਜੀ, ਲਾਮੇ ਵਾਲਾ ਹੀ ਨਹੀਂ ਆ, ਟਾਈਮ ਹੋਣਾ ਚਾਹੀਦਾ। ਸਾਈ ਪਾ ਕੇ ਭਾਵੇਂ ਤਿੰਨ ਟਾਈਮ ਚਵਾਲੇ, ਤੇ ਸਾਈ ਤੋਂ ਬਿਨਾਂ ਨਾ ਕਈ ਵਾਰ ਨਾ ਲੋਕਲ ਭੈਣ ਭਰਾ ਮਾਣ ਆ, ਅਸੀਂ ਤੁਹਾਡੀ ਵੀਡੀਓ ਵੇਹਨੇ ਆ ਤੇ ਚੰਗੇ ਨਹੀਂ ਲੱਗੀਦਾ, ਫੇਰ ਆਂਦੇ ਦੋ ਟਾਈਮ ਹੋਰ ਚੋਲਾਂਗੇ। ਸਾਈ ਤੋਂ ਬਿਨਾਂ ਕਾਹਦਾ ਵਾਸਤੇ ਡੰਗਰ ਮੰਨ ਲਓ ਚੋਣਾ ਉਹ, ਪਰ ਫੇਰ ਵੀ ਅਸੀਂ ਮਾਣ ਕਰਦੇ ਆ, ਪਰ ਉਹ ਮਾਣ ਆ ਫਲਾਣੇ ਵਪਾਰੀ ਕੋ ਅਸੀਂ ਚਾਰ ਡੰਗ ਚੋਲੀ ਸੀ, ਮੰਨ ਲਓ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ।
ਸਾਈ ਤੋਂ ਬਿਨਾ ਭੈਣ ਭਰਾ ਥੱਲੇ ਨਹੀਂ ਬਹਿਣ ਦਿੰਦੇ। ਠੀਕ ਆ। ਹਾਂਜੀ, ਉਹਨਾਂ ਬਸ ਚੋਈਆਂ ਹੀ ਹੁੰਦੀਆਂ, ਖਰੀਦੀਆਂ ਨਹੀਂ ਹੁੰਦੀਆਂ।
ਹਾਂ, ਚੋਈਆਂ ਹੁੰਦੀਆਂ, ਲੈਣੀ ਨਹੀਂ ਆ ਫਿਰ
ਉਹ ਚੋਂਦੇ ਹੀ ਆ ਬਸ, ਖਰੀਦਦੇ ਨਹੀਂਗੇ। ਜਿਹੜੇ ਇਦਾਂ ਚੋਂਦੇ ਆ ਨਾ, ਉਹ ਖਰੀਦਣੀ ਨਹੀਂ ਹੁੰਦੀ ਉਹਨਾਂ।
ਵੀਰ। ਸੂਆ ਬਾਰਾਂ ਤੇਰਾਂ ਦਿਨਾਂ ਦਾ।
ਹਾਂਜੀ, ਮਗਰ ਕੱਟਾ, ਕੱਟਾ ਮਗਰ ਵੀ ਦੁੱਧ ਤੇ ਚੜ ਗਈ ਮੱਝ।
ਹਾਂਜੀ, ਦੁੱਧ ਤੇ ਪੱਕੀ ਆ, ਇਹ ਨਹੀਂ ਆ ਦੁੱਧ ਤੇ ਚੜ ਗਈ ਆ। ਇਹ ਕਿਸਮਤ ਆ, ਲੀਟਰ ਵਾਜੇ, ਦੋ ਲੀਟਰ ਵਾਜੇ।
ਠੀਕ ਆ,
ਅਗਲੇ ਨੇ ਉਦੋਂ ਸੋਲਾਂ ਲੀਟਰ ਕਿਹਾ ਸੀ ਚਵਾਊਗੀ ਜਿਹਦੇ ਕੋਲ ਲਿਆਂਦੀ ਆ।
ਠੀਕ ਜੀ। ਹੁਣ ਹੁਣ ਕਿੰਨਾ ਵਾ ਪੱਕਾ ਦੁੱਧ ਜਿਹੜਾ?
ਚੋ ਜਿਹੜਾ ਪੱਕਾ ਨਾ ਤੇਰਾਂ ਲੀਟਰ,
ਤੇਰਾਂ ਲੀਟਰ, ਲੀਟਰ ਮਰਾ ਦੇਣੇ ਆ।
ਲੀਟਰ ਮਰਾ ਦੇਣੇ, ਟਾਈਮ ਹੋਣਾ ਚਾਹੀਦਾ।
ਅਗਲਾ ਟਾਈਮ ਕੱਢ ਕੇ ਆਵੇ ਹਨਾ।
ਟਾਈਮ ਕੱਢ ਕੇ ਆਵੇ। ਮੰਨ ਲਓ ਥੋੜੀ ਜੀ ਜਦੋਂ ਸੂਣ ਵਾਲੀ ਨਾ ਉਦੋਂ ਸਾਂਭ ਘੱਟ ਹੋਈ ਆ, ਖਲ ਦੀਆਂ ਦੋ ਬੋਰੀਆਂ ਚਾਰਤੀਆਂ।
ਠੀਕ ਆ
ਵਪਾਰੀ ਇਹ ਨਹੀਂ ਸੋਚਦਾ ਮੈਨੂੰ ਬਚਣਾ ਕੁਛ ਕਿ ਨਹੀਂ, ਅੱਖਾਂ ਮੀਟ ਕੇ ਸੇਵਾ ਕਰ ਦਿੰਦਾ ਇਹਨਾਂ ਦੀ, ਦੇਖਦਾ ਖਾਦਾ ਚੌਕਰ ਜਿੰਨਾ ਖਾਲੇ ਖਵਾਲ ਦਈਦਾ ਵਾ।
ਜੀ। ਜੀ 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 ਦੇਖਦਾ ਵਾ ਕਿ ਖਾਦਾ ਵਾ ਕਿ ਖਾਦਾ ਦਿਖਦਾ, ਨਜ਼ਰ ਵੀ ਆਉਂਦਾ। ਠੀਕ ਆ। ਆਹ ਵੇਖੋ ਜੀ,
ਇਹ ਨਹੀਂ ਆ ਵੀ ਮੰਨ ਲਓ ਵੀ ਆਪਾਂ ਵੇਖੀ ਜਾਣਾ ਮਿਣ ਮਿਣ ਗਿਣ ਗਿਣ ਪਾਉਣਾ ਵਾ।
ਆਹ ਵੇਖੋ ਜੀ।
ਆਪਾਂ ਤੇ ਮੰਨ ਲਓ ਇਹ ਹੁੰਦਾ ਵਾ ਵੀ ਸੇਵਾ ਕਰਨੀ ਖੁੱਲੀ ਖੁੱਲੇ ਦਿਲ ਨਾਲ।
ਇਹ ਪਹਿਲਾਂ ਵੀ ਆਪਾਂ ਸ਼ਾਇਦ ਇਹਦੀ ਵੀਡੀਓ ਪਾਈ, ਉਹ ਕੱਢ ਕੇ ਵੇਖ ਲੈ ਤੇ ਅੱਜ ਦੀ ਵੀਡੀਓ ਕੱਢ ਕੇ ਵੇਖ ਲੈ, ਜ਼ਮੀਨ ਅਸਮਾਨ ਦਾ ਫਰਕ ਦਿਖੂਗਾ, ਜ਼ਮੀਨ ਅਸਮਾਨ ਦਾ ਫਰਕ ਦਿਖੂਗਾ ਇਹਦੇ ਵਿੱਚ
ਹਾਂ ਉਹ ਹਾਂ ਉਹ ਕੱਢ ਕੇ ਵੇਖ ਲੈ, ਉਦੋਂ ਬਿਲਕੁਲ ਤਾਜੀ ਸੂਈ ਸੀ, ਇੱਕ ਇੱਕ ਦਿਨ ਦੀ ਸੂਈ ਸੀ ਉਹ ਜਿਹੜੀ ਵੀਡੀਓ।
ਜੀ।
ਇਹ ਦੱਸਦੇ ਤਾਂ ਵਾ ਵੀ ਉਹਦੇ ਨਾਲ ਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਆ।
ਹੁਣ ਚੈੱਕ ਕਰੋ ਵੀ ਕੱਦ ਕਾਠ ਵੀ ਪੂਰਾ,
ਬਾਕੀ ਬਾਕੀ ਸਾਂਭ ਘੱਟ ਹੋਈ ਕਰਕੇ ਨਾ ਸਰੀਰ ਤੋਂ ਉੱਤੋਂ ਬੂਰੀਪਨ ਵਾਲਾ ਚਲੇ ਗਿਆ, ਤੇ ਆਹ ਲੱਤਾਂ ਤੋਂ ਵੇਖ ਲਓ, ਜਦੋਂ ਲੂਈ ਆ ਗਈ ਨਾ ਬੂਰੀ ਹੋਣੀ ਆ ਇਹ,
ਲੱਤਾਂ ਬੂਰੀਆਂ ਵੇਖ ਲਓ, ਚੈੱਕ ਕਰੋ। ਹਾਂਜੀ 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 ਹਵਾਨਾ ਚੈੱਕ ਕਰ ਲਓ, ਭੁੱਖ ਲੈਂਦੀ ਮੱਝ ਵੱਲ ਵੇਖ ਵੇਖ ਕੇ।
ਐਦਾਂ ਦੀ ਹੋਣੀ ਜਿੱਦਾਂ ਦੀਆਂ ਲੱਤਾਂ ਵਾ।
ਤੇ ਸੂਆ ਤੀਜਾ, ਦੁੱਧ ਤੇਰਾਂ ਲੀਟਰ, ਲੀਟਰ ਮਾਰ ਲੇ ਭਾਵੇਂ ਕੋਈ ਜਦੋਂ ਜਿੰਨੇ ਮਰਜ਼ੀ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਆਹ ਵੇਖੋ ਜੀ, ਤੇ ਕਮੀ ਪੇਸ਼ੀ ਕੋਈ ਨਹੀਂ ਮੱਝ ਦੇ ਵਿੱਚ।
ਪੂਰੀ ਵੱਡੀ ਆ, ਛੋਟੀ ਨਹੀਂ ਆ ਇਹ,
ਕਰੋ ਚੈੱਕ, ਐਨੂੰ ਘੁਮਾ ਕੇ ਮਾੜੀ ਖਿਲਾਰ ਇੱਕ ਨਾ ਵੀਰ ਇੱਧਰ ਨੂੰ। ਆਹ ਵੇਖੋ ਜੀ, ਕਰੋ ਚੈੱਕ।
ਵੱਡੀ ਆ, ਕੋਈ ਛੋਟੀ ਨਹੀਂ ਆ।
ਮੱਝ ਤੇ ਕਹਿੰਦੀ ਆ ਵੀ ਮੇਰੇ ਵੱਲ ਵੇਖੀ ਜਾ ਬਸ। ਲੈ ਜਾ, ਲੈ ਜਾ ਵੀਰ। ਆਹ ਵੇਖੋ ਜੀ, ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ। ਥਾਣ ਜਿਹੜਾ ਲੱਗਾ ਬਹੁਤ ਹੀ ਸੋਹਣਾ, ਆਰਡਰ ਤੁਸੀਂ ਆਪ ਚੈੱਕ ਕਰ ਲਓ। ਤੇਰਾਂ ਲੀਟਰ ਦੁੱਧ ਵੀਰ ਨੇ ਚਵਾ ਦੇਣਾ। ਇਹ ਦੱਸਣ ਵਾਲਾ ਤੇਰਾਂ ਨਹੀਂਗਾ, ਇਹ ਚਵਾਉਣ ਵਾਲਾ ਤੇਰਾਂ ਜੀ। ਕਰੋ ਚੈੱਕ, ਮਗਰ ਕੱਟਾ, ਕੱਟਾ ਨੀਲੀ ਰਾਵੀ ਦਾ ਬਹੁਤ ਹੀ ਸੋਹਣਾ ਚੰਗਾ।
ਕੱਟਾ ਵੀ ਬਹੁਤ ਸੋਹਣਾ ਨੀਲੀ ਰਾਵੀ ਦਾ।
ਆਹ ਵੇਖੋ, ਕਰੋ ਚੈੱਕ ਜੀ।
ਕਿਉਂਕਿ ਵਪਾਰੀ ਵਿਚਾਰਾ ਨਾ ਜਿਹੜੀ ਚੀਜ਼ ਹੁੰਦੀ ਉਹ ਪਾਉਂਦਾ।
ਜੀ।
ਤੇ ਜਿੱਦਾਂ ਨਿਆਣਿਆਂ ਨੂੰ ਨਹੀਂ ਜਿਹੜੀ ਜਿੱਦਾਂ ਨਿਆਣੇ ਮੱਲਾ ਆਹ ਨਹੀਂ ਖਾਂਦੇ, ਉਹ ਨਹੀਂ, ਨਿੱਕੀ ਨਿੱਕੀ ਬੁਰਕੀਆਂ ਦਿੰਦੇ, ਵਪਾਰੀ ਵਿਚਾਰਾ ਤੇ ਹਰ ਤਰ੍ਹਾਂ ਦੇ ਵੰਡ ਰੱਖ ਲੈਂਦਾ।
ਹੂੰ ਹੂੰ ਪਹਿਲਾਂ ਤੇ ਇੱਕ ਦੋ ਦਿਨ ਤੇ ਇਹਨਾਂ ਦਾ ਜੀ ਨਹੀਂ ਲੱਗਦਾ ਜਦੋਂ ਆਉਂਦੇ ਆ, ਹੈ ਇਹਨਾਂ ਨੂੰ ਤਾਂ ਕਦੀ ਬੁਰਕੀਆਂ ਦਿੰਦਾ ਵਪਾਰੀ।
ਨਹੀਂ ਲੱਗਦਾ, ਨਹੀਂ ਲੱਗਦਾ। ਕਦੀ ਇਹਨੂੰ ਬੰਦਾ ਬੁਰਕੀ ਪਾਉਂਦਾ, ਕਦੀ ਆਟਾ ਧੂੜ, ਕਦੀ ਕੁਛ ਕਰ ਨਿੱਕੇ ਮੱਲਾ ਜਿੱਦਾਂ ਪੂਰੇ ਨਹੀਂ ਪਖੰਡ ਕਰੀਦੇ ਵੀ ਕੁਛ ਨਾ ਕੁਛ ਜਦੋਂ ਪੈਸੇ ਲਾਏ ਹੁੰਦੇ ਆ ਨਾ ਉਦੋਂ ਜੀ ਨੂੰ ਕੁਛ ਹੁੰਦਾ ਵੀ ਅਸੀਂ ਪੈਸੇ ਲਾ ਕੇ ਰਕਮ ਲਾ ਕੇ ਬੰਦੇ ਨੇ ਰੁਪਈਆ ਪੰਜ ਸੱਤ ਹਜ਼ਾਰ ਹੀ ਕਮਾਉਣਾ ਵਾ, ਉਹ ਵੀ ਜ਼ੋਰ ਆਪਣਾ ਲਾ ਕੇ।
ਹਾਂ ਬਿਲਕੁਲ ਬਿਲਕੁਲ ਜੀ। ਹਾਂਜੀ ਬਿਲਕੁਲ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਤੇ ਜਿੰਨਾ ਦੁੱਧ ਆ ਮੇਰਾ ਤਾਂ ਲੱਗਦਾ ਹੈ ਵੀ ਇੱਕ ਲੱਖ ਤੇ ਵੀਹ ਹਜ਼ਾਰ ਕਰ ਦਈਏ।
ਹੂੰ ਨਹੀਂ, ਜਾਇਜ਼ ਜਿਹਾ ਕਰੀਏ ਆਪਾਂ।
ਮੈਂ ਗੱਲ ਦੱਸੀ ਆ ਵੀਰ, ਦੁੱਧ ਦੇ ਹਿਸਾਬ ਨਾਲ ਹੱਕ ਆ।
ਹਾਂਜੀ, ਦੁੱਧ ਦੇ ਹਿਸਾਬ ਨਾਲ ਹੱਕ ਰੱਖਦੀ ਆ
ਜੇ ਸਿੰਗ ਇੰਨਾ ਕੁ ਹੁੰਦਾ ਨਾ ਮੈਂ ਕਰ ਦੇਣਾ ਸੀ।
ਜੀ।
ਉਹ ਸਿੰਗ ਖੁੱਲੇ ਕਰਕੇ ਫਿਰ ਮੁੱਲ ਵੀ ਡਾਊਨ ਆਉਣਾ ਪੈਣਾ ਨਾ, ਕਿਉਂਕਿ ਜਦੋਂ ਲੱਖੋਂ ਬਾਹਰ ਜਾਈਦਾ ਨਾ ਉਦੋਂ ਇੰਨਾ ਕੁ ਸਿੰਗ ਭਾਲਦੇ ਆ ਵੀਰ।
ਠੀਕ ਆ, ਵੀ ਸਿੰਗ ਨਿੱਕਾ ਹੋ ਜਾਂਦਾ। ਠੀਕ ਆ,
ਇਹ ਚੀਜ਼ਾਂ ਸਾਨੂੰ ਕਿਥੇ ਇੰਨਾ ਸਮਝ ਹੀ, ਇਹ ਮਾੜਾ ਮੋਟਾ ਭੈਣ ਭਰਾਵਾਂ ਨੇ ਸਿਖਾਇਆ ਵੀ ਜਦੋਂ ਲੱਖੋਂ ਬਾਹਰ ਜਾਣਾ ਨਾ ਐਦਾਂ ਦਾ ਸਿੰਗ ਮੰਗਦੇ ਆ।
ਇਹ ਭੈਣ ਭਰਾਵਾਂ ਨੇ ਸਿਖਾਇਆ।
ਹਾਂ,
ਹਾਂਜੀ, ਤੇ ਦੱਸੋ ਫੇ
ਲੱਖ ਰੁਪਈਆ ਵੀਰ,
ਮਾਣ ਤਾਣ
ਜਿੰਨਾ ਕਹੋਗੇ ਭਿੰਡਰ ਸਾਹਿਬ।
ਦੋ ਹਜ਼ਾਰ ਦਾ ਕਰ ਦੋ।
ਅਠਾਨਵੇਂ ਹਜ਼ਾਰ, ਹੋਰ ਤਿੰਨ ਹਜ਼ਾਰ ਦਾ ਕਰ ਦਾਂਗੇ, ਪਚਾਨਵੇਂ ਪੂਰਾ।
ਹਾਂਜੀ, ਪਚਾਨਵੇਂ ਪੂਰਾ। ਛੋੜ ਕਰ ਦੋ ਮੌਕੇ ਤੇ।
ਛੋੜ ਏਦਾਂ ਨਹੀਂ ਵੀਰ, ਟਾਈਮ ਕੱਢ ਲੇ, ਜਿੰਨੇ ਲੀਟਰ ਘੱਟ ਹੋਣ ਤੇ ਤੇਰਾਂ ਲੀਟਰ ਤੋਂ ਉਹਨੇ ਤਿੰਨ ਹਜ਼ਾਰ ਡਾਈ ਜਾਵਾਂਗੇ ਆਪਾਂ।
ਹਾਂ ਜੀ, ਦਸੇ ਤੋਂ ਤੇਰਾਂ ਲੀਟਰ ਤੋਂ ਟਾਈਮ ਕੱਢੇ, ਦੋ ਟਾਈਮ, ਟਾਈਮ ਟੂ ਟਾਈਮ ਚ ਚਾਰ ਟਾਈਮ ਚ ਹੋਵੇ।
ਟਾਈਮ ਕੱਢੇ ਭਾਵੇਂ ਚਾਰ ਟਾਈਮ ਚ ਵਾਲੇ ਬਿਆਨਾ ਕਰਕੇ ਜਿੰਨੇ ਲੀਟਰ ਘਟਦੇ ਜਾਣਗੇ ਉਹਨੇ ਤਿੰਨ ਹਜ਼ਾਰ।
ਇਹ ਆਫਰ ਵੀਡੀਓ ਕਾਲ ਤੇ ਵੀ ਹੈ ਕਿ ਆ ਕੇ ਇੱਥੇ ਚੋਵੇ?
ਨਹੀਂ ਨਹੀਂ ਆ ਕੇ ਵੀਡੀਓ ਕਾਲ ਤੇ ਨਹੀਂ, ਵੀ ਨਹੀਂ ਵੀਡੀਓ ਕਾਲ ਤੇ ਨਹੀਂ, ਆਫਰ ਇੱਥੇ ਆ।
ਆ ਕੇ ਵੀਡੀਓ ਕਾਲ ਤੇ ਨਹੀਂ, ਵੀਡੀਓ ਕਾਲ ਤੇ ਪਤਾ ਨਹੀਂ ਲੱਗਣਾ ਕੋਈ
ਚਾਰ ਡੰਗ ਚੋਲੇ ਸਾਈ ਕਰਕੇ।
ਆਏ ਨਹੀਂ, ਸਾਈ ਕਰਕੇ ਬਿਆਨਾ ਕਰੇ ਪੱਕਾ
ਹਾਂ, ਉਹਨੇ ਮੰਨ ਲਓ ਵੀ ਤਿੰਨ ਤਿੰਨ ਹਜ਼ਾਰ ਘਟਦੇ ਜਾਣੇ ਜਿੰਨੇ ਲੀਟਰ ਉੱਡਦੇ ਗਏ।
ਜਿੰਨੇ ਲਈ ਇੰਨਾ ਮਾਣ ਆ ਇੱਥੇ, ਇੱਥੇ ਮਾਣ ਆ
ਇਹ ਮਾਣ। ਹਾਂ, ਤਿੰਨ ਤਿੰਨ ਹਜ਼ਾਰ ਕੱਢਣਾ ਆਪਾਂ, ਮੰਨ ਲਓ ਪਚਾਨਵੇਂ ਹਜ਼ਾਰ ਚੋਂ ਤਿੰਨ ਘਟਾ ਲਏ। ਕੋਈ ਇਹਨੂੰ ਕੋਈ ਕਈ ਕਮੈਂਟਾਂ ਵਾਲੇ ਕਰਦੇ ਹੁੰਦੇ ਵੀਰ, ਭਾਵੇਂ ਵੀਰ ਜਿਹੜਾ ਕਮੈਂਟ ਵਾਲਾ ਵੀ ਉਹ ਵੀ ਫੋਨ ਲਾ ਕੇ ਉਹ ਵੀ ਆ ਜੇ, ਉਹ ਵੀ ਕਢਾ ਲੇ ਭਾਵੇਂ।
ਜੀ। ਉਹ ਉਹ ਵੀ ਆ ਜੇ, ਉਹ ਵੀ ਟਾਈਮ ਕੱਢੇ। ਇਹ ਇੱਕ ਚੈਲੰਜ ਆ ਵੀ ਇੱਥੇ ਮਾਣ ਆ, ਇਹ ਮੱਝ ਤੇ ਮਾਣ ਆ।
ਹਾਂ, ਚੈਲੰਜ ਆ, ਮਾਣ ਐ ਮੱਝ ਦੇ ਭਾਵੇਂ ਅੱਠ ਲੀਟਰ ਚੋਦੇ ਤੇ ਜਿੰਨੇ ਦੀ ਅੱਠ ਲੀਟਰ ਦੇ ਹਿਸਾਬ ਨਾਲ ਮੰਨ ਲਓ ਜਿੰਨੇ ਤੇਰਾਂ ਚੋਂ ਕਢਾ ਲੇ, ਤਿੰਨਾਂ ਨਾਲ ਕਰ ਲੇ ਗੁਣਾ ਤਿੰਨ ਤੇ ਮਤਲਬ ਜਿੰਨਾ ਮਰਜ਼ੀ ਘਟਾਈ ਜਾਵੇ।
ਠੀਕ ਆ, ਜਿੰਨਾ ਘਟਾ ਲੇ, ਜੇ ਤੇਰਾਂ ਤੋਂ ਘਟ ਜੇ ਤੇ ਉਹਨੇ ਤਿੰਨ ਹਜ਼ਾਰ,
ਹਾਂ, ਮਤਲਬ ਉਹਨੇ ਤਿੰਨ ਹਜ਼ਾਰ ਡਾਈ ਜਾਣੇ ਆਪਾਂਗੇ।
ਤੇ ਜੇ ਵੱਧ ਗਿਆ ਤੇ
ਨਹੀਂ ਵੱਧ ਗਿਆ ਨਹੀਂ ਕੋਈ ਗੱਲ ਨਹੀਂ, ਫੇਰ ਮਾਣ ਵਧੇ ਵਾਲੇ ਦਾ ਨਹੀਂ ਕੋਈ ਚੱਕਰ।
ਠੀਕ ਆ,
ਹਾਂ, ਜਿੰਨਾ ਘਟਦਾ ਗਿਆ ਭਾਵੇਂ ਇਹਦੇ ਥੱਲਿਓਂ ਆਣ ਕੇ ਇੱਥੇ ਅੱਠ ਚੋਦੇ, ਨੌ ਚੋਦੇ, ਜਿੰਨੇ ਮਰਜ਼ੀ ਚੋਦੇ, ਉਹਨੇ ਤਿੰਨ ਹਜ਼ਾਰ ਘਟਾ ਲੇ, ਸਾਡੇ ਘਰ ਦੀ ਗਰੰਟੀ ਆ ਵੀਰ।
ਜਿੰਨਾ ਘਟਦਾ ਗਿਆ। ਠੀਕ ਆ, ਤੁਹਾਡੇ ਘਰ ਦੀ ਗਰੰਟੀ। ਠੀਕ ਆ, ਅਗਲੇ ਦੇ ਘਰ ਨਹੀਂ ਆਪਾਂ ਕਹਿਣਾ।
ਹੁਣ ਦੋ ਵਰੇ ਲਾਏ ਤੂੰ ਸੋਚ, ਕੈਲਸ਼ੀਅਮ ਕਈ ਕੁਛ ਖਵਾਇਆ ਵਾ ਤੇ ਮੱਝ ਤੇ ਮਾਣ ਤੇ ਆਪੇ ਹੋਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਇਹ ਟਾਈਮ ਕੱਢ ਲੇ ਤੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ, ਚੈੱਕ ਕਰਕੇ ਤਸੱਲੀ ਕਰਕੇ, ਕਿਉਂਕਿ ਮੇਰੇ ਮਤਲਬ ਵੀ ਕੋਈ ਵੀ ਕਿਸੇ ਤੇ ਉਵੇਂ ਆ ਕੋਈ ਹਰ ਕੋਈ ਕੋਈ ਵਪਾਰੀ ਮਾੜਾ ਨਹੀਂ ਹੁੰਦਾ, ਕੋਈ ਵੀ ਨਹੀਂ ਮਾੜਾ ਹੁੰਦਾ, ਕੋਈ ਜੀ ਕਰਦਾ ਦੁਕਾਨ ਆਪਣੀ ਚੱਲਦੀ ਚੱਲਦੀ, ਕੋਈ ਵਪਾਰੀ ਨਹੀਂ ਮਾੜਾ, ਕੁਛ ਨਹੀਂ।
ਠੀਕ ਆ, ਕਰਨੀ ਵੀਰ ਗੱਲਬਾਤ। ਹਾਂ ਜੀ, ਹਾਂਜੀ। ਕੋਈ ਕੋਈ ਘਰ ਵਾਲਾ ਨਹੀਂ ਮਾੜਾ, ਕੋਈ ਵਪਾਰੀ ਨਹੀਂ ਮਾੜਾ। ਸਮਾਂ ਇਹੋ ਜਿਹਾ ਆ ਜਾਂਦਾ ਵੀ ਕਈ ਵਾਰ ਹੇਰਾ ਫੇਰੀਆਂ ਹੋ ਜਾਂਦੀਆਂ
ਜਾਂ ਹੇਰਾ ਫੇਰੀ ਜਾਂ ਇੱਕ ਸਮੇਂ ਦਾ ਲੈਣ ਦੇਣ ਹੁੰਦਾ, ਬਦਨਾਮੀ ਕਰਾਉਣੀ ਹੁੰਦੀ ਆ ਜਾਂ ਕੁਛ ਵੀ ਲਾ ਲਓ, ਜਾਂ ਲਾਮਾ ਦਵਾਉਣਾ ਹੁੰਦਾ, ਇਹ ਵੀ ਹੋ ਜਾਂਦਾ।
ਜੀ। ਹਾਂਜੀ
ਕੋਈ ਵੀ ਕੋਈ ਵੀ ਦੁਕਾਨ ਆ, ਇਹ ਸਾਡੀ ਦੁਕਾਨ ਆ ਇੱਕ, ਕਿ ਉਹ ਕੋਈ ਵੀ ਮੰਨ ਲਓ ਵੀ ਇਹ ਨਹੀਂ ਚਾਹੁੰਦਾ ਵੀ ਸਾਡੀ ਦੁਕਾਨਦਾਰੀ ਖਰਾਬ ਹੋਵੇ ਕਿਸੇ ਵੀ ਭਰਾ ਦੀ।
ਜੀ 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 ਜੀ
ਜਿਹੜੇ ਵੀ ਵਪਾਰੀ ਭਰਾ ਵਾ, ਕਿਸੇ ਘਰ ਆਇਆਂ ਦੀ ਵੀ ਨਹੀਂ ਇਹ ਹੁੰਦਾ ਵੀ ਘਰ ਵਾਲੇ ਨੇ ਵਿਚਾਰੇ ਨੇ ਮਾਣ ਹੁੰਦਾ ਵਾ ਵੀ ਮੇਰੇ ਡੰਗਰ ਨੇ ਇੰਨਾ ਦੁੱਧ ਚਵਾਇਆ ਜਾਂ ਮੈਂ ਇੰਨਾ ਲੀਟਰ ਖੰਡ ਦਾ ਇੱਧਰ
ਹਾਂਜੀ ਹਾਂਜੀ ਹਾਂਜੀ। ਕਈਆਂ ਨੂੰ ਪਤਾ ਵੀ ਹੁੰਦਾ, ਉਹ ਜਾਣ ਬੁੱਝ ਕੇ ਕਰ ਜਾਂਦੇ ਆ।
ਕਰ ਜਾਂਦੇ ਕਰ ਜਾਂਦੇ ਆ।
ਕਈਆਂ ਨੂੰ ਕੁਝ ਚੀਜ਼ਾਂ ਦਾ ਪਤਾ ਵੀ ਹੁੰਦਾ ਵਾ
ਤੇ ਬਾਕੀ ਬੇਨਤੀ ਇਹੋ ਹੀ ਆ ਵੀ ਮਿੱਠੇ ਬਣ ਕੇ ਠੱਗਿਆ ਨਹੀਂ ਜਾਂਦਾ, ਤੇ ਸਾਡਾ ਸੁਭਾਅ ਥੋੜਾ ਜਿਹਾ ਹੈ ਕੜਵਾ, ਸਿੱਧਾ ਅਗਲੇ ਨੂੰ ਸਿੱਧੀ ਗੱਲ ਕਹਿ ਦਿੰਦੇ ਆ।
ਜੀ। ਸਿੱਧੀ ਕਹਿ ਦਿੰਦੇ ਆ, ਅਗਲੇ ਨੂੰ ਕੌੜੀ ਲੱਗ ਜਾਂਦੀ।
ਸਾਡੇ ਕੋਲ ਜੀ ਜੀ ਕਰਕੇ ਜਾਂ ਕੁਛ ਵੀ ਆ, ਵੀਰ ਜੀ ਵੀਰ ਜੀ ਕਰਕੇ ਜਾਂ ਭਰਾ ਭਰਾ ਕਰਕੇ ਨਹੀਂ ਮੰਨ ਲਓ ਇਹ ਚੀਜ਼ਾਂ ਹੁੰਦੀਆਂ। ਤੇ ਇੰਨਾ ਬੇਨਤੀ ਆ।
ਠੀਕ ਆ,
ਤੇ ਬਾਕੀ ਜੇ ਕਿਸੇ ਨੂੰ ਗੱਲ ਮਾੜੀ ਲੱਗੀ ਤੇ ਇੱਧਰ ਦੀ ਸੁਣ ਕੇ ਇੱਧਰ ਕੱਢ ਦਿਓ, ਤੇ ਜੇ ਚੰਗੀ ਲੱਗੀ ਤਾਂ ਰੱਖ ਲਿਓ।
ਠੀਕ ਆ ਜੀ, ਸਹੀ ਹੈ ਜੀ।
ਇਹ ਨਿਮਾਣਾ ਦਾਸ ਆ ਤੁਹਾਡਾ।
ਵੀਰ ਨੂੰ ਕਰ ਲਿਓ ਫੋਨ। ਤੇ ਆਹ ਤੇ ਚੈਲੰਜ ਵਾਲੀ ਗੱਲ ਹੋ ਗਈ ਆ ਵੀ ਬੂਰੀ ਨੂੰ ਆ ਕੇ ਦੋ ਟਾਈਮ ਚੋ ਲਿਓ ਜਾਂ ਤਿੰਨ ਟਾਈਮ, ਚਾਰ ਟਾਈਮ, ਟਾਈਮ ਆਪਣਾ ਕੱਢ ਲਿਓ ਤੁਸੀਂ। ਤੇ ਤੇਰਾਂ ਲੀਟਰ ਦੇ ਵਿੱਚ ਦੁੱਧ ਜੇ ਨਾ ਹੋਵੇ ਤੇ ਉਹਨੇ ਤਿੰਨ ਹਜ਼ਾਰ ਘਟਾਊਗਾ ਵੀਰ।
ਅਕੜਾ ਇਹ ਨਹੀਂ ਆ।
ਤੇ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ, ਤਸੱਲੀ ਕਰਕੇ। ਤੇ ਬਾਕੀ ਜਿੱਡਾ ਕੁ ਪਸ਼ੂ ਵੀਡੀਓ ਤੇ ਦਿਖਾਇਆ ਗਿਆ, ਇਹ ਓਡਾ ਹੀ ਤੁਹਾਨੂੰ ਨਜ਼ਰ ਆਊਗਾ, ਵੱਡਾ ਛੋਟਾ ਨਹੀਂ ਨਜ਼ਰ ਆਊਗਾ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।